ਲਗਾਤਾਰ 7 ਦਿਨ ਤੋਂ ਸਥਾਨਕ ਰੋਡ ਕ੍ਰਾਸ ਭਵਨ ਦੇ ਗੇਟ ਦੇ ਵਿੱਚ ਪੇਰੈਂਟਸ ਐਸੋਸੀਏਸ਼ਨ ਦੇ ਵੱਲੋਂ ਭਾਰਤੀ ਕਿਸਾਨ ਯੂਨੀਅਨ ਅਤੇ ਇਨਸਾਫ ਟੀਮ ਦੇ ਸਹਿਯੋਗ ਦੇ ਨਾਲ ਸ਼ੁਰੂ ਕੀਤੀ ਗਈ ਭੁੱਖ ਹੜਤਾਲ ਅੱਜ ਵੀ ਲਗਾਤਾਰ ਜਾਰੀ ਹੈ। ਇਸ ਦੌਰਾਨ ਪ੍ਰਾਈਵੇਟ ਸਕੂਲਾਂ ਦੀਆਂ ਮਨਮਾਨੀਆਂ ਦੇ ਵਿਰੁੱਧ ਮਾਂ-ਬਾਪ ਨੇ ਆਪਣੇ ਖੂਨ ਦਾ ਪਿਆਲਾ ਪ੍ਰਸ਼ਾਸਨ ਨੂੰ ਭੇਂਟ ਕੀਤਾ ਹੈ। ਖੂਨ ਦੇ ਪਿਆਲੇ ਦੇ ਨਾਲ ਸਥਾਨਕ ਡਿਪਟੀ ਕਮਿਸ਼ਨਰ ਦਫ਼ਤਰ ਦੇ ਵਿੱਚ ਪਹੁੰਚੇ ਪੇਰੈਂਟਸ ਨੇ ਦਫ਼ਤਰ ਦੇ ਗੇਟ ਵਿੱਚ ਬੈਠ ਕੇ ਨਾਅਰੇਬਾਜ਼ੀ ਕੀਤੀ ਹੈ। ਇਸ ਮੌਕੇ ਤੇ ਸੰਬੋਧਨ ਕਰਦੇ ਹੋਏ ਵੱਖ-ਵੱਖ ਮੁਲਾਜ਼ਮ, ਕਿਸਾਨ, ਵਿਦਿਆਰਥੀ ਯੂਨੀਅਨਾਂ ਦੇ ਆਗੂਆਂ ਨੇ ਕਿਹਾ ਕਿ ਪ੍ਰਾਈਵੇਟ ਸਕੂਲਾਂ ਦੇ ਵੱਲੋਂ ਮਾਂ-ਬਾਪ ਦੀ ਲੁੱਟ ਉਸੇ ਤਰ੍ਹਾਂ ਜਾਰੀ ਹੈ ਅਤੇ ਇਸ ਦੌਰਾਨ ਪ੍ਰਸ਼ਾਸਨ ਵੀ ਕੇਵਲ ਗੋਂਗਲੂਆਂ ਤੋਂ ਮਿੱਟੀ ਝਾੜਨ ਦਾ ਕੰਮ ਕਰ ਰਿਹਾ ਹੈ। ਉਹਨਾਂ ਨੇ ਕਿਹਾ ਕਿ ਉਹ ਚਾਹੁੰਦੇ ਨੇ ਕਿ ਡਿਪਟੀ ਕਮਿਸ਼ਨਰ ਮਾਂ-ਬਾਪ ਅਤੇ ਸਕੂਲ ਪ੍ਰਬੰਧਕਾਂ ਦੀ ਸਾਂਝੀ ਮੀਟਿੰਗ ਬੁਲਾਉਣ, ਜਿਸ ਨਾਲ ਸਾਰੀ ਸੱਚਾਈ ਦਾ ਪਤਾ ਲੱਗ ਸਕੇ।
ਮੈਂ ਪਵਨ ਕੁਮਾਰ, ਪੇਰੈਂਟਸ ਐਸੋਸੀਏਸ਼ਨ ਸ਼੍ਰੀ ਮੁਕਤਸਰ ਸਾਹਿਬ ਵੱਲੋਂ ਰਿਪਰੈਜ਼ੈਂਟ ਕਰ ਰਿਹਾ ਪੇਰੈਂਟਸ ਐਸੋਸੀਏਸ਼ਨ ਨੂੰ। ਸਾਡੇ ਨਾਲ ਇਨਸਾਫ ਟੀਮ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ, Punjab ਸਟੂਡੈਂਟ ਯੂਨੀਅਨ, ਨੌਜਵਾਨ ਭਾਰਤ ਸਭਾ ਤੇ ਹੋਰ ਕਈ ਜਥੇਬੰਦੀਆਂ ਦਾ ਸਾਡਾ ਸਹਿਯੋਗ ਹੈ। ਅਸੀਂ ਪ੍ਰਾਈਵੇਟ ਸਕੂਲਾਂ ਦੀ ਲੁੱਟ ਦੇ ਖਿਲਾਫ ਪਿਛਲੇ 2 ਸਾਲਾਂ ਤੋਂ ਲਗਾਤਾਰ ਲੜ ਰਹੇ ਹਾਂ। ਪ੍ਰਾਈਵੇਟ ਸਕੂਲਾਂ ਵੱਲੋਂ ਵੇਚੀਆਂ ਜਾਂਦੀਆਂ ਕਿਤਾਬਾਂ, ਵੇਚੀਆਂ ਜਾਂਦੀਆਂ ਵਰਦੀਆਂ ਦਾ ਮਸਲਾ ਅਸੀਂ ਬੜੇ ਜ਼ੋਰ ਨਾਲ ਪਿਛਲੇ ਸਾਲਾਂ ਵਿੱਚ ਉਠਾਇਆ। ਇਸ ਸੰਬੰਧੀ ਜ਼ਿਲ੍ਹਾ ਸਿੱਖਿਆ ਅਫਸਰ ਵੱਲੋਂ ਪੱਤਰ ਜਾਰੀ ਹੋਇਆ ਵੀ ਇਹ ਪ੍ਰਾਈਵੇਟ ਸਕੂਲ ਕਿਸੇ ਕਿਸਮ ਦੀ ਵਪਾਰਕ ਗਤੀਵਿਧੀ ਨਹੀਂ ਕਰ ਸਕਦੇ, ਪਰ ਅੱਜ ਵੀ ਪਿਛਲੇ ਇਸ ਸੈਸ਼ਨ ਦੇ ਵਿੱਚ ਵੀ ਅਨੇਕਾਂ ਪ੍ਰਾਈਵੇਟ ਸਕੂਲਾਂ ਨੇ ਆਪਣੇ ਕੈਂਪਸ ਦੇ ਵਿੱਚ ਰੱਖ ਕੇ ਕਿਤਾਬਾਂ ਵੇਚੀਆਂ ਜਾਂ ਸਿੱਧੇ ਜਾਂ ਸਿੱਧੇ ਢੰਗ ਵਿੱਚ ਮਾਪਿਆਂ ਨੂੰ ਮਜਬੂਰ ਕੀਤਾ ਵੀ ਉਹ ਉਸ ਦੁਕਾਨ ਤੋਂ ਹੀ, ਪਾਰਟੀਕੂਲਰ ਦੁਕਾਨ ਤੋਂ ਕਿਤਾਬਾਂ ਖਰੀਦਣ। ਡੀਸੀ ਵੱਲੋਂ, ਜ਼ਿਲ੍ਹਾ ਸਿੱਖਿਆ ਅਫਸਰ ਵੱਲੋਂ ਪੱਤਰ ਜਾਰੀ ਹੋਇਆ ਵੀ ਕੋਈ ਸਕੂਲ ਜਿਹੜਾ ਰੀਐਡਮਿਸ਼ਨ ਫੀਸ ਨਹੀਂ ਲੈ ਸਕਦਾ। ਪਿਛਲੇ ਸਾਲ ਇਹ ਪੱਤਰ ਜਾਰੀ ਹੋਣ ਤੋਂ ਬਾਅਦ ਇਹਨਾਂ ਸਕੂਲਾਂ ਨੇ ਰੀਐਡਮਿਸ਼ਨ ਦਾ ਨਾਂ ਬਦਲ ਕੇ ਸਾਲਾਨਾ ਫੰਡ, ਡਿਵੈਲਪਮੈਂਟ ਫੰਡ ਜਾਂ ਹੋਰ ਫੰਡ ਦਾ ਨਾਂ ਲੈ ਕੇ ਓਨੀ ਮਾਤਰਾ 'ਚ ਹੀ ਸਾਡੇ ਤੋਂ ਫੰਡ ਵਸੂਲੇ ਜਾ ਰਹੇ ਆ। ਪੇਰੈਂਟਸ ਨੂੰ ਹਜੇ ਤੱਕ ਕੋਈ ਰਾਹਤ ਨਹੀਂ ਮਿਲੀ। ਜਿੰਨਾ ਚਿਰ ਕੋਈ ਹੱਲ ਨਹੀਂ ਨਿਕਲਦਾ, ਅਸੀਂ ਪਿਛਲੇ 19 ਅਪ੍ਰੈਲ ਤੋਂ ਭੁੱਖ ਹੜਤਾਲ ਤੇ ਬੈਠੇ ਹੋਏ ਹਾਂ। ਇਸ ਭੁੱਖ ਹੜਤਾਲ ਦਾ ਉਦੇਸ਼ ਸਕੂਲਾਂ ਨੂੰ ਪ੍ਰਾਈਵੇਟ ਸਕੂਲ ਮਾਫੀਆ ਤੋਂ ਮੁਕਤ ਕਰਾਉਣਾ ਹੈ, ਤਾਂ ਜੋ ਮਾਪਿਆਂ ਦੀ ਜਿਹੜੀ ਲੁੱਟ ਹੈ ਉਸ ਨੂੰ ਅਸੀਂ ਰੋਕ ਸਕੀਏ। ਮਾਪਿਆਂ ਕੋਲੋਂ ਇੰਨੇ ਪੈਸੇ ਲੁੱਟੇ ਜਾ ਚੁੱਕੇ ਆ ਵੀ ਹੁਣ ਉਹਨਾਂ ਕੋਲੇ ਪੈਸੇ ਦੇਣ ਨੂੰ ਕੁਝ ਨਹੀਂ ਹੈਗਾ। ਮਾਪਿਆਂ ਕੋਲੇ ਸਿਰਫ ਆਪਦਾ ਦੇਣ ਨੂੰ ਖੂਨ ਹੈਗਾ। ਅੱਜ ਅਸੀਂ ਖੂਨ ਦਾ ਪਿਆਲਾ ਡੀਸੀ ਮੁਕਤਸਰ ਨੂੰ ਭੇਂਟ ਕਰਨ ਜਾ ਰਹੇ ਹਾਂ, ਕਿਉਂਕਿ ਉਹ ਲੁੱਟ ਨੂੰ ਰੋਕਣ ਦੇ ਵਿੱਚ ਕਾਮਯਾਬ ਨਹੀਂ ਹੋਏ, ਬੁਰੀ ਤਰ੍ਹਾਂ ਅਸਫਲ ਹੋਏ ਆ। ਧੰਨਵਾਦ ਜੀ।
ਕੀ ਮਸਲਾ ਹੈਗਾ ਤੇ ਕੀ ਜਿਹੜਾ ਹੈਗਾ ਸੋਲਵ ਆਊਟ ਫਿਲਹਾਲ ਦੀ ਘੜੀ ਨਿਕਲਿਆ ਹੈਗਾ?
ਮੈਂ ਦਰਸ਼ਨ Singh ਸਿੱਧੂ, ਤਹਿਸੀਲਦਾਰ ਸ਼੍ਰੀ ਮੁਕਤਸਰ ਸਾਹਿਬ।
ਡੀ ਸਾਹਿਬ ਦੇ ਬਿਹਾਫ ਤੇ ਅੱਜ ਜੋ ਬੱਚਿਆਂ ਦੇ ਪੇਰੈਂਟਸ ਹੈ, ਉਹ ਇਸ ਸੰਬੰਧ ਦੇ ਵਿੱਚ ਮੰਗ ਪੱਤਰ ਤੇ ਖੂਨ ਦਾ ਪਿਆਲਾ ਵੀ ਦੇਣ ਆਏ ਆ ਵੀ ਸਾਡੇ ਬੱਚਿਆਂ ਤੋਂ ਆਪਣੀ ਮਰਜ਼ੀ ਮੁਤਾਬਕ ਫੀਸਾਂ ਲੈ ਰਹੇ ਆ। ਉਹਦੇ ਸੰਬੰਧ ਵਿੱਚ ਮੈਂ ਡੀ ਸਾਹਿਬ ਨਾਲ ਗੱਲ ਕੀਤੀ। ਉਹਨਾਂ ਨੇ 2 ਤਰੀਕ ਦਾ 11 ਵਜੇ ਦਾ ਟਾਈਮ ਦਿੱਤਾ ਵੀ ਇਹ ਬੱਚਿਆਂ ਦੇ ਜਿਹੜੇ ਮਾਪੇ ਆ ਉਹਨਾਂ ਨਾਲ ਪਲੱਸ ਜਿਹੜੇ ਸਕੂਲ ਹੈ ਉਹਨਾਂ ਦੇ ਪ੍ਰਿੰਸੀਪਲਾਂ ਨਾਲ ਸਾਂਝੀ ਮੀਟਿੰਗ ਹੋਊਗੀ ਤਾਂ ਕਿ ਕੋਈ ਮਸਲਾ ਹੱਲ ਇਹਦਾ ਕੀਤਾ ਜਾ ਸਕੇ।
ਮੁਕਤਸਰ ਤੋਂ ਤਰਸੇਮ ਢੁੱਡੀ ਦੀ ਰਿਪੋਰਟ, Jagat Sewak Web TV.
Audio Jungle.